ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਨਾਲ। ਹਾਂਜੀ, ਅਸੀਂ ਜਾ ਰਹੇ ਹਾਂ ਨਹਿਰੋਂ ਨਹਿਰ ਗੁਰਦੁਆਰਾ ਸਾਹਿਬ ਗਏ ਸੀ ਕਟਾਣਾ ਸਾਹਿਬ ਪਹਿਲਾਂ ਮੱਥਾ ਟੇਕਣ, ਅਤੇ ਫਿਰ ਅਸੀਂ ਵਾਪਸ ਆ ਕੇ ਨਹਿਰ ਦੇ ਨਾਲ ਹੀ ਬਣਿਆ ਹੋਇਆ ਇੱਕ ਖਵਾਜੇ ਪੀਰ ਦੀ ਜਗ੍ਹਾ, ਉੱਥੇ ਮੱਥਾ ਟੇਕਣਾ। ਅਤੇ ਫਿਰ ਅਸੀਂ ਆਏ ਸੀ ਇੱਕ ਉੱਥੇ ਖਵਾਜੇ ਪੀਰ ਦੀ ਜਗ੍ਹਾ ਦੇ ਨਾਲ ਹੀ ਹੈਗਾ ਨੀਲੋਂ ਨਹਿਰ 'ਤੇ ਇੱਕ zoo ਬਣਿਆ ਹੋਇਆ, ਜਿਹੜੇ ਅਸੀਂ ਅੱਜ ਕਿਹਾ ਵੀ ਚਲੋ zoo ਵਿੱਚ ਵੀ ਗੇੜਾ ਮਾਰ ਆਈਏ। ਮੈਂ ਆਪਣੀ ਭੈਣ ਕੋਲ ਆਈ ਹੋਈ ਸੀਗੀ 3-4 ਦਿਨ ਤੋਂ, ਅਤੇ ਨਾਲ ਸਾਡੇ ਗੁਆਂਢੀ ਆ ਗਏ ਸੀਗੇ, ਉਹਨਾਂ ਨੇ ਵੀ ਸਾਡੇ ਨਾਲ ਜਾਣਾ ਸੀਗਾ। ਉੱਥੇ ਮੇਰੀ ਭੈਣ ਦੇ ਗੁਆਂਢੀ ਨੇ ਅਜੂਨੀ ਆ, ਜੋ ਤੁਸੀਂ ਸ਼ਾਇਦ ਜਿਹੜੇ ਪੰਜਾਬੀ ਨਾਟਕ ਦੇਖਦੇ ਨੇ ਉਹਨਾਂ ਨੂੰ ਪਤਾ ਹੋਊਗਾ, ਇਹ ਛੋਟੀ ਜਠਾਣੀ ਨਾਟਕ ਸੀਗਾ ਅਤੇ ਉਹਦੇ ਵਿੱਚ ਅਜੂਨੀ ਦਾ ਜੋ ਰੋਲ ਸੀਗਾ। ਇਹ ਮੇਰੀ ਭੈਣ ਦੇ ਗੁਆਂਢੀ ਆ ਕੁੜੀ ਅਤੇ ਉਹਦੀ ਮੰਮੀ ਅਤੇ ਨਾਲ ਉਹਨਾਂ ਦਾ ਭਤੀਜਾ ਆ। ਇਸ ਬੱਚੇ ਨੇ ਵੈਸੇ ਜ਼ਿਆਦਾ ਰੌਲਾ ਪਾਇਆ ਸਾਨੂੰ ਅੱਜ zoo ਦੇਖਣ ਦਾ, ਕਹਿੰਦਾ ਮੈਂ zoo ਦੇਖਣਾ ਆ। ਅਤੇ ਹਾਂਜੀ, ਦੇਖਦੇ ਹਾਂ zoo ਦੇ ਵਿੱਚ ਕਿਹੜੇ ਕਿਹੜੇ ਜਾਨਵਰ ਨੇ। ਕੋਈ ਜ਼ਿਆਦਾ ਤਾਂ ਸਾਨੂੰ ਨਹੀਂ ਦਿਸੇ। ਆਹ ਹਿਰਨ ਹੈਗੇ ਨੇ, ਕਈ ਸੀ ਹਿਰਨ, ਕੁਛ ਆਰਾਮ ਕਰ ਰਹੇ ਸੀ ਬੈਠੇ ਬਸ, ਕੁਛ ਖੜ੍ਹੇ ਫਿਰਦੇ ਤੁਰਦੇ ਸੀ ਇੱਧਰ ਉੱਧਰ। ਵੈਸੇ ਅੰਦਰ ਜਾ ਕੇ ਬਹੁਤ ਵਧੀਆ ਲੱਗਿਆ, ਬਹੁਤ ਸ਼ਾਂਤ ਜਿਹਾ ਮਾਹੌਲ ਸੀਗਾ ਅਤੇ ਵਿੱਚ ਜਾਨਵਰਾਂ ਦੀਆਂ ਆਵਾਜ਼ਾਂ ਤਰ੍ਹਾਂ ਤਰ੍ਹਾਂ ਦੇ ਜਿਹੜੇ ਵਿੱਚ ਸੀਗੇ ਮਤਲਬ ਕੱਢ ਰਹੇ ਸੀ ਆਵਾਜ਼ਾਂ, ਬਹੁਤ ਜ਼ਿਆਦਾ ਪਿਆਰੀਆਂ ਲੱਗ ਰਹੀਆਂ ਸੀਗੀਆਂ। ਦਰੱਖਤ ਬਹੁਤ ਸੋਹਣੇ ਮਾਹੌਲ ਨੂੰ ਬਣਾ ਰਹੇ ਸੀਗੇ, ਦਰੱਖਤਾਂ ਦੇ ਨਾਲ ਹੀ ਕਰਕੇ ਵੈਸੇ ਜ਼ਿਆਦਾ ਵਧੀਆ ਲੱਗ ਰਿਹਾ ਸੀਗਾ ਇੱਥੇ ਦਾ ਮਾਹੌਲ, ਸ਼ਾਂਤਮਈ ਜਿਹਾ, ਬਹੁਤ ਸਕੂਨ ਜਿਹਾ ਸੀਗਾ।
ਆਹ ਬੈਠਣ ਨੂੰ ਬਹੁਤ ਸੋਹਣੀ ਜਗ੍ਹਾ ਬਣੀ ਹਨਾ। ਹਾਂ, ਬੈਠਣ ਨੂੰ ਵੀ ਜਗ੍ਹਾ ਵਧੀਆ ਬਣੀ ਹੋਈ, ਕਿੰਨੇ ਮੋਟੇ ਮੋਟੇ ਦਰਖਤ ਨੇ।
ਫਿਰ ਸਾਨੂੰ ਇੱਕ ਰੋਜ਼ ਦਿਸਿਆ ਹੈਗਾ, ਤਾਂ ਉਹ ਬੱਚਾ ਹੀ ਸੀਗਾ, ਵੱਡਾ ਨਹੀਂ ਸੀਗਾ, ਛੋਟਾ ਜਿਹਾ ਹੀ ਸੀਗਾ।
ਇਹ ਉਹ ਆ, ਇਹਨੂੰ ਕੀ ਕਹਿੰਦੇ, ਰੋਜ਼ ਇਹ ਰੋਜ਼ ਆ, ਰੋਜ਼ ਇਹ।
ਪਤਾ ਨੀ ਕੀ ਹੈ। ਇਹਦੇ ਕੋਲ ਨੂੰ ਖੜ ਜਾ, ਇੱਧਰ ਨੂੰ ਹੋ ਜਾ।
ਇਹਨੂੰ ਰੋਜ਼ ਕਹਿੰਦੇ ਨੇ, ਉਹ ਪਤਾ ਨਹੀਂ ਖਨੀ ਕੀ ਕਹਿੰਦੇ ਨੇ, ਬਜ਼ਰੀਗਰ।
ਉਮਰ 5 ਤੋਂ 8 ਸਾਲ ਇਹਨਾਂ ਦੀ।
ਮੈਂ ਕਹਿੰਦਾ ਭਾਬੀ ਉਹਨੇ ਵੀ ਨਾਲ ਆਈਆਂ ਸਾਰੀਆਂ ਆਏ ਹੋਏ ਨੇ, ਕਹਿੰਦਾ ਅਸੀਂ ਤਾਂ ਚੱਲੇ ਖੰਨੇ ਨੂੰ। ਮੈਂ ਕਿਹਾ ਭਾਬੀ ਨੂੰ ਕਹਿੰਦਾ ਨਾਲ ਨਾ ਬਣਾ ਕੇ ਖਾ ਲਓ ਜਿਹੜਾ ਕੁਛ ਖਾਣਾ ਆਪਣਾ ਬੈਠੋ। ਉਹ ਇੱਕ ਮੈਨੂੰ ਵਿੱਚ ਦੀ।
ਇਹ ਤਾਂ ਪਾਰਕ ਘੁੰਮਦੇ ਫਿਰਦੇ ਆ, ਕੀ ਲੈਣ ਆਏ ਨੇ। ਅਸੀਂ ਘੁੰਮਦੇ ਫਿਰਦੇ ਆ ਭਾਈ।
ਹਾਂ, ਇਹ ਵੀ ਬਹੁਤ ਸੋਹਣੇ ਪੰਛੀ ਆ।
ਇਹ ਪੰਛੀ ਵੀ ਬਹੁਤ ਸੋਹਣੇ ਸੀਗੇ, ਬਟ ਨੈੱਟ ਲੱਗਿਆ ਕਰਕੇ ਨਾ ਚੰਗੀ ਤਰ੍ਹਾਂ ਦਿਸ ਨਹੀਂ ਸੀ ਰਹੇ।
ਤੋਤੇ ਥੋੜੇ ਰਹਿ ਗਏ, ਅੱਗੇ ਤਾਂ ਬਹੁਤ ਤੋਤੇ ਹੁੰਦੇ ਸੀ।
ਅਮਰੂਦ, ਅੱਛਾ ਅਮਰੂਦ ਖਾਂਦਾ ਟਾਹਣੀ ਨਾਲ ਲਾ ਲਾ ਕੇ।
ਹਾਂ, ਅੱਗੇ ਇੱਥੇ ਬਹੁਤ ਤੋਤੇ।
ਅੱਧੇ ਤਾਂ ਸੁੱਤੇ ਪਏ ਨੇ, ਖਣੀ ਦੁਪਹਿਰ ਦਾ ਟਾਈਮ ਆ ਤਾਂ ਕਰਕੇ।
ਹਾਏ, ਉਹ ਤੋਤੇ ਦੇਖੀ ਕਿਵੇਂ ਵਿਚਾਰਾ ਕੁੰਡਾ ਜਿਹਾ ਕੇ ਸੁੱਤਾ ਪਿਆ।
ਤੂੰ ਨੀ ਸੁੱਤਾ ਏ? ਤੈਨੂੰ ਨੀਂਦ ਨੀ?
ਹਾਂ, ਇਹ ਸੁੱਤੇ ਪਏ ਨੇ, ਉਹ ਸੁੱਤੇ ਪਏ ਨੇ।
ਤਾਂ ਕਹਿੰਦੇ ਵਿੱਚ ਸੁੱਤੇ ਪਏ ਨੇ ਆ।
ਪੰਛੀਆਂ ਦੀਆਂ ਆਵਾਜ਼ਾਂ ਬਹੁਤ ਜ਼ਿਆਦਾ ਪਿਆਰੀਆਂ ਲੱਗ ਰਹੀਆਂ ਸੀਗੀਆਂ, ਬੜੀਆਂ ਸੋਹਣੀਆਂ ਆਵਾਜ਼ਾਂ ਕੱਢ ਰਹੇ ਸੀ। ਆਹ ਮੋਰ ਇੱਕੋ ਹੀ ਸੀ, ਉਹ ਵੀ ਬਿਨਾਂ ਖੰਭਾਂ ਤੋਂ। ਇਹ ਖਰਗੋਸ਼ਾਂ ਦੇ ਨਾਲ ਛੱਡਿਆ ਹੋਇਆ ਸੀਗਾ।
ਨੀਂਦ ਨਹੀਂ ਆਈ ਪਈ ਆ ਤੁਹਾਨੂੰ?
ਮੋਰ ਕਿੱਥੇ ਆ? ਆਦੇ ਪਿੱਛੇ ਲੁਕ ਗਿਆ।
ਮੋਰ ਤੇ ਖਰਗੋਸ਼ ਵਿੱਚ ਰੱਖੇ ਆ।
ਖਰਗੋਸ਼ਾਂ ਦੇ ਬੱਚੇ ਆ।
ਇਹਦੇ ਪੰਖ ਨਹੀਂ ਹੈਗਾ, ਮਾਸੀ ਗਿਆ ਮੋਰ ਭਰਾ 20 25 ਅੱਧੀ।
ਮੈਂ ਵੀ ਇਸ ਸ਼ਾਂਤ ਜਗ੍ਹਾ ਦੇ ਵਿੱਚ ਸ਼ਾਂਤੀ ਦਾ, ਚੁੱਪ ਦਾ ਆਨੰਦ ਲੈਂਦੀ ਹੋਈ ਥੋੜ੍ਹਾ ਜਿਹਾ ਮੈਂ ਕਿਹਾ ਰਾਊਂਡ ਮਾਰ ਲਾਂ। ਵਧੀਆ ਲੱਗ ਰਿਹਾ ਸੀ ਬਹੁਤ ਜ਼ਿਆਦਾ, ਸ਼ਬਦ ਬੋਲਣ ਨੂੰ ਮਨ ਨਹੀਂ ਸੀ ਕਰ ਰਿਹਾ ਵੈਸੇ। ਆਹ ਵਾਲਾ ਦਰਖਤ ਬਹੁਤ ਵਧੀਆ ਲੱਗ ਰਿਹਾ ਸੀਗਾ ਅੱਖਾਂ ਨੂੰ ਦੇਖਣ ਨੂੰ। ਇਹਦੇ ਜੜ੍ਹਾਂ ਸਾਰੀਆਂ ਉੱਪਰੇ ਪਈਆਂ ਸੀਗੀਆਂ ਧਰਤੀ ਦੇ, ਦੂਰ ਦੂਰ ਤੱਕ ਫੈਲੀਆਂ ਪਈਆਂ। ਬੜਾ ਵਧੀਆ ਨਜ਼ਾਰਾ ਆ ਰਿਹਾ ਸੀ, ਜਿਵੇਂ ਨਾ ਦਾੜ੍ਹੀ ਖਿੰਡੀ ਹੁੰਦੀ ਹੈ ਦਰਖਤ ਦੀ, ਇੰਝ ਲੱਗ ਰਿਹਾ ਸੀਗਾ, ਬਹੁਤ ਸੋਹਣਾ ਲੱਗ ਰਿਹਾ ਸੀਗਾ। ਇਹਨੂੰ ਕਾਫੀ ਲੋਕ ਇਹਨੂੰ ਆ ਕੇ ਦੇਖ ਰਹੇ ਸੀ, ਇਹਦੇ ਨਾਲ ਸਾਰੇ ਫੋਟੋਆਂ ਖਿਚਵਾ ਰਹੇ ਸੀਗੇ। ਅਸੀਂ ਕਿਹਾ ਫਿਰ ਅਸੀਂ ਵੀ ਖਿਚਵਾ ਲਈਏ, ਅਸੀਂ ਵੀ ਕਾਹਨੂੰ ਛੱਡੀਏ ਇਹ ਮੌਕਾ। ਯਾਦਾਂ ਨੇ ਜਿਹੜੀਆਂ ਕਦੇ ਕਦੇ ਮਿਲਦੀਆਂ ਨੇ, ਅਕਸਰ ਤਾਂ ਆਇਆ ਨਹੀਂ ਜਾਂਦਾ ਇਹਨਾਂ ਚੀਜ਼ਾਂ ਦੇ ਵਿੱਚ।
ਆਜਾ ਇੱਥੇ ਆਜਾ, ਆਜਾ ਮਨੀ, ਆਜਾ ਪੁੱਤ, ਮੇਰੇ ਨਾਲ ਖੜ ਜਾ।
ਸਭ ਨਾਲੋਂ ਜ਼ਿਆਦਾ ਨਜ਼ਾਰੇ ਤਾਂ ਇਹ ਬੱਚਾ ਲੈ ਰਿਹਾ ਸੀਗਾ, ਭੱਜ ਭੱਜ ਕੇ ਹਰ ਇੱਕ ਜਗ੍ਹਾ ਫੋਟੋਆਂ ਖਿਚਵਾ ਰਿਹਾ ਸੀਗਾ। ਇਹਦੀ ਭੂਆ ਖਿੱਚ ਰਹੀ ਸੀਗੀ ਅਤੇ ਅਸੀਂ ਵੀ ਬਾਕੀ ਸਾਰੇ ਆਪਣੇ ਆਪਣੇ ਕੈਮਰੇ ਨਾਲ ਲੱਗੇ ਪਏ ਸੀ ਇਹ ਖੂਬਸੂਰਤ ਨਜ਼ਾਰੇ ਕੈਪਚਰ ਕਰਨ ਦੇ ਵਿੱਚ ਆਪਣੇ ਆਪਣੇ ਫੋਨਾਂ ਦੇ ਨਾਲ। ਅਤੇ ਬਹੁਤ ਜ਼ਿਆਦਾ ਸ਼ਾਂਤ ਜਗ੍ਹਾ ਸੀਗਾ, ਬੜਾ ਮਨ ਨੂੰ ਸਕੂਨ ਸੀ ਇੱਥੇ, ਬਹੁਤ ਪਿਆਰਾ ਲੱਗਿਆ, ਬਹੁਤ ਮਜ਼ਾ ਆਇਆ ਇੱਥੇ ਆ ਕੇ। ਘਰ ਜਾਣ ਨੂੰ ਤਾਂ ਜੀਅ ਨਹੀਂ ਸੀ ਕਰਦਾ ਸੀ, ਐਵੇਂ ਰੌਲੇ ਰੱਪੇ ਦੇ ਵਿੱਚ ਇਹੋ ਜਿਹੀ ਸ਼ਾਂਤੀ ਦੇ ਵਿੱਚ ਹੀ ਬੰਦਾ ਬੈਠਾ ਰਹੇ, ਜਾਣੀ ਇੰਝ ਜੀਅ ਕਰ ਰਿਹਾ ਸੀ। ਇਹ ਸੀ ਇੱਕ ਲੰਗੂਰ ਜੀ ਬੈਠੇ ਵਿਚਾਰੇ ਪਿੰਜਰੇ 'ਚ ਤਾੜੇ ਹੋਏ। ਇਹਨੂੰ ਜਗ੍ਹਾ ਘੱਟ ਮਿਲੀ ਹੋਈ ਹੈ, ਮੈਨੂੰ ਵਧੀਆ ਨਹੀਂ ਲੱਗਿਆ। ਇੰਨੀ ਕੁ ਜਗ੍ਹਾ ਦੇ ਵਿੱਚ ਵਿਚਾਰਾ ਤਾੜ ਕੇ ਰੱਖਿਆ ਹੋਇਆ ਸੀ, ਇਹਨੂੰ ਖੁੱਲ੍ਹੀ ਜਗ੍ਹਾ ਚਾਹੀਦੀ ਹੈ ਫਿਰਨ ਨੂੰ, ਨੱਚਣ ਟੱਪਣ ਨੂੰ।
ਮੂੰਹ ਘੁਮਾ ਲਾ।
ਜੰਗਲੀ ਜਾਨਵਰ ਨੇ ਇਹ, ਇੰਨਾ ਛੋਟੇ ਕੈਦ ਵਿੱਚ ਵੀ ਨਹੀਂ ਹੋਣੇ ਚਾਹੀਦੇ। ਆਲੇ ਦੁਆਲੇ ਦੇ ਪੇੜ ਦੇਖੋ ਕਿੰਨੀ ਸ਼ਾਨ ਵਧਾ ਰਹੇ ਨੇ ਇਸ ਮਾਹੌਲ ਦੀ। ਇੱਥੇ ਰੋਜ਼ ਨੂੰ ਕੈਪਚਰ ਕਰਦੇ ਹੋਏ ਉਹਦੇ ਨਾਲ ਵੀਡੀਓ ਬਣਾ ਰਹੇ ਸੀਗੇ ਅਸੀਂ। ਇਹ ਸੀ ਅੱਜ ਦੀ ਛੋਟੀ ਜਿਹੀ ਵੀਡੀਓ ਅਤੇ ਸ਼ਾਂਤ ਜਿਹੀ ਵੀਡੀਓ। ਸ਼ਾਂਤੀ ਬਹੁਤ ਸੀ ਇੱਥੇ, ਮਤਲਬ ਮਨ ਨੂੰ ਸ਼ਾਂਤੀ ਬਹੁਤ ਜ਼ਿਆਦਾ ਮਿਲੀ।
ਬਣ ਗਈ।
ਜਾਨਵਰ ਚਾਹੇ ਘੱਟ ਸੀਗੇ, ਪਰ ਜਿਹੜਾ ਸਕੂਨ ਮਿਲਿਆ ਦਿਮਾਗ ਨੂੰ ਨਾ, ਦਿਮਾਗ ਰਿਲੈਕਸ ਹੋ ਗਿਆ, ਉਹ ਨਹੀਂ ਕਿਤੇ ਮਿਲਦਾ ਇਹੋ ਜਿਹਾ।
ਮਨੀ ਦੇਖੀ ਜਰਾ।
ਅਸੀਂ ਘੁੰਮਣ ਗਏ ਹੋਏ ਸੀ, ਸਾਡੇ ਮਗਰੋਂ ਇਹ ਵੀ ਘੁੰਮਣ ਆ ਗਏ, ਹਰਪ੍ਰੀਤ, ਮਨਦੀਪ ਹੋਣੀ। ਹਨੀ ਨੇ ਤਾਂ ਖੰਨੇ ਸਮਾਨ ਲੈਣ ਜਾਣਾ ਸੀਗਾ, ਇਹ ਘਰੇ ਵਿਹਲੀਆਂ ਸੀਗੀਆਂ, ਇਹ ਕਹਿੰਦੀਆਂ ਅਸੀਂ ਵੀ ਜਾ ਆਉਂਦੇ ਹਾਂ ਮਾਸੀ ਦੇ ਕੋਲ, ਨਾਲੇ ਮੰਮੀ ਨੂੰ ਲੈ ਆਉਂਦੇ ਹਾਂ। ਬਟ ਇਹਨਾਂ ਨੇ ਸਾਨੂੰ ਦੱਸਿਆ ਨਹੀਂ ਹੈਗਾ, ਛਾਪਾ ਮਾਰਨਾ ਸੀ ਸਾਡੇ 'ਤੇ, ਨਹੀਂ ਅਸੀਂ ਇਹਨਾਂ ਨੂੰ ਨਾਲ ਲੈ ਜਾਂਦੇ zoo ਦੇਖਣ, ਇਹ ਵੀ ਦੇਖ ਆਉਂਦੇ ਸਾਰੇ ਬੱਚੇ ਜਾ ਕੇ। ਅਤੇ ਫਿਰ ਬਾਅਦ ਵਿੱਚ ਲੈ ਕੇ ਆਂਦਾ ਮਨਚੂਰੀਅਨ, ਸਾਰੇ ਮਨਚੂਰੀਅਨ ਖਾ ਰਹੇ ਸੀਗੇ ਬਸ।